ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਮੋਮੀਆਂ। ਮੋਮੀਆਂ ਦਾ ਇਹ ਠੇਕਾ ਹੈ, ਖੁਰਦਾ ਰੱਖਿਆ ਹੋਇਆ ਜਿਹੜਾ ਹਰਿਆਣੇ ਦੀ ਹੱਦ ਤੇ, ਇਸ ਤੋਂ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਦੇ ਨੇੜੇ ਦੀ ਇੱਕ ਡਰੇਨ ਲੰਘਦੀ ਹੈ, ਜਿਹੜੀ ਡਰੇਨ ਹੈ ਇਹ ਕੱਲ੍ਹ ਜਿਹੜੀ ਇਹ ਕਾਫੀ ਭਰੀ ਚੱਲ ਰਹੀ ਸੀ ਤੇ ਹੁਣ ਇਹ ਘੱਟੋ ਘੱਟ ਵੀ 2 ਫੁੱਟ ਡਾਊਨ ਹੋ ਗਈ ਹੈ। ਜਿਹੜੀ ਤੁਸੀਂ ਇਹ ਨੇੜੇ ਜੀਰੀ ਦੇਖ ਰਹੇ ਹੋ, ਕੱਲ੍ਹ ਇਸ ਜੀਰੀ ਦੇ ਵਿੱਚ ਪਾਣੀ ਵੜ ਗਿਆ ਸੀ ਇਸ ਡਰੇਨ ਦਾ, ਤੇ ਅੱਜ ਇਹੀ ਡਰੇਨ ਹੈ ਜਿਹੜੀ ਡਾਊਨ ਚੱਲ ਰਹੀ ਹੈ ਕੁਛ। ਅਜੇ ਵੀ ਮਤਲਬ ਓਨੀ ਡਾਊਨ ਨਹੀਂ ਹੈਗੀ ਕਿ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਇਹ ਹੁਣ ਖਤਰੇ ਤੋਂ ਤਾਂ ਬਾਹਰ ਹੈ ਬੇਸ਼ੱਕ, ਪਰ ਇਸ ਟਾਈਮ ਇਹਦਾ ਪਾਣੀ ਹੈ ਜਿਹੜਾ ਜਿੰਨਾ ਨੇੜੇ ਫਸਲ ਦੇ ਵਿੱਚ ਪਾਣੀ ਖੜ੍ਹਾ ਜੀਰੀ ਦੇ ਵਿੱਚ, ਉਸ ਦੇ ਲੇਵਲ ਦੇ ਵਿੱਚ ਇਸ ਟਾਈਮ ਇਹ ਬਿਲਕੁਲ ਲੇਵਲ ਦੇ ਵਿੱਚ ਹੈ। ਜੇਕਰ ਇਸ ਦੇ ਵਿੱਚ ਫੁੱਟ ਪਾਣੀ ਹੋਰ ਵੱਧ ਜਾਂਦਾ ਹੈ, ਹੁਣ ਬਾਰਿਸ਼ ਹਾਲੇ ਬੰਦ ਹੈ, ਜੇਕਰ ਪਿੱਛੇ ਇਸ ਏਰੀਏ ਦੇ ਵਿੱਚ ਬਾਰਿਸ਼ ਪੈਂਦੀ ਹੈ ਤਾਂ ਇਹ ਨੇੜੇ ਦੀਆਂ ਜੀਰੀਆਂ ਜਿਹੜੀਆਂ ਖਤਰੇ 'ਚ ਨੇ, ਇਹ ਜੀਰੀਆਂ ਜਿਹੜੀਆਂ ਡੁੱਬ ਸਕਦੀਆਂ ਨੇ। ਇਹ ਉਹ ਡਰੇਨ ਹੈ ਜਿਸ ਦਾ ਕਿ ਅੱਗੇ ਤੁਸੀਂ ਦੇਖਿਆ ਸੀਗਾ, ਮੋਮੀਆਂ ਡਰੇਨ ਜਿਸ ਦਾ ਕਿ ਅੱਗੇ ਘੱਗਰ ਤੇ ਜਾ ਕੇ ਜਿਹੜਾ ਫੱਟੇ ਦੋ ਲੱਗੇ ਹੋਏ ਨੇ, ਦੋ ਗੇਟ ਨੇ, ਜਿਸ ਦਾ ਇੱਕ ਗੇਟ ਜਾਮ ਹੋ ਗਿਆ ਸੀ, ਜਿਹੜਾ ਗੇਟ ਮਹਿਕਮੇ ਕੋਲੋਂ ਨਹੀਂ ਖੁੱਲ੍ਹਿਆ, ਤਾਂ ਕਿਸਾਨਾਂ ਨੇ ਉਹ ਗੇਟ ਹੈ ਜਿਹੜਾ ਆਪਦੇ ਤਰੀਕੇ ਨਾਲ ਉਸ ਨੂੰ ਜ਼ੋਰ ਅਜ਼ਮਾਈ ਕਰਕੇ ਉਸ ਕਿਸਾਨਾਂ ਨੇ ਜਿਹੜਾ ਗੇਟ ਖੋਲ੍ਹਿਆ ਸੀ, ਕਿਉਂਕਿ ਕਿਸਾਨ ਵੀ ਅੱਧੇ ਮਿਸਤਰੀ ਹੁੰਦੇ ਨੇ, ਕਿਉਂਕਿ ਘਰ ਦੇ ਵਿੱਚ ਅਕਸਰ ਹੀ ਇਹ ਮਸ਼ੀਨਰੀ ਦਾ ਕੰਮ ਕਰਦੇ ਰਹਿੰਦੇ ਨੇ, ਤਾਂ ਉਹਨਾਂ ਨੇ ਆਪਦੇ ਦਿਮਾਗ ਦੇ ਨਾਲ ਉਹ ਜਿਹੜਾ ਜਾਮ ਹੋਇਆ ਗੇਟ ਸੀ ਉਹ ਖੋਲ੍ਹਿਆ, ਜਿਸ ਦੇ ਖੋਲ੍ਹਣ ਦੇ ਨਾਲ ਇਸ ਡਰੇਨ ਦਾ ਪਾਣੀ ਹੈ ਜਿਹੜਾ ਘੱਗਰ ਦੇ ਵਿੱਚ ਗਿਰਿਆ ਤੇ ਇਹ ਪਾਣੀ ਹੈ ਜਿਹੜਾ ਜੀਰੀਆਂ ਦੇ ਵਿੱਚੋਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਨੇੜੇ ਜਾ ਕੇ ਦਿਖਾਉਂਦੇ ਹਾਂ ਜੀਰੀਆਂ ਕਿੰਨੀਆਂ ਕਿੰਨੀਆਂ ਡੁੱਬੀਆਂ ਹੋਈਆਂ ਸੀ। ਨਿਸ਼ਾਨੀ ਪਈ ਹੈ ਇੱਥੇ, ਇਹ ਦੇਖ ਸਕਦੇ ਹੋ ਤੁਸੀਂ, ਜਿਹੜੀ ਵੇਲ ਹੈ, ਬੂਝੇ ਚੜ੍ਹੇ ਹੋਏ ਨੇ, ਇਹ ਸਾਫ਼ ਦਿਖਾਈ ਦਿੰਦਾ ਕਿੱਥੇ ਤੱਕ ਜੀਰੀ ਦੇ ਪੇਡੇ ਤੱਕ, ਕਿੱਥੇ ਤੱਕ ਇਹ ਜਿਹੜੇ ਇਹ ਕਬਾੜ ਲੱਗਿਆ ਹੋਇਆ, ਇੱਥੇ ਤੱਕ ਇੰਨੀ ਇੰਨੀ ਜੀਰੀ, ਜਿਹੜੀ ਇਹ ਸਾਹਮਣੇ ਜੀਰੀ ਦੇਖ ਰਹੇ ਹੋ, ਅੱਧੀ ਜੀਰੀ ਇਹ ਕੱਲ੍ਹ ਹੈ ਜਿਹੜੀ ਇਹ ਡੁੱਬੀ ਹੋਈ ਸੀ। ਤੇ ਜੇਕਰ ਗੇਟ ਨਾ ਖੁੱਲ੍ਹਦਾ ਤਾਂ ਇਹ ਜੀਰੀ ਹੈ ਜਿਹੜੀ ਸਾਰੀ ਤੁਸੀਂ ਹਰੀ ਭਰੀ ਜੀਰੀ, ਇਹ ਝੋਨੇ ਦੀ ਫਸਲ ਹੈ ਜਿਹੜੀ ਵੇਖ ਰਹੇ ਹੋ, ਇਹਨੇ ਸਾਰੀ ਨੇ ਡੁੱਬ ਜਾਣਾ ਸੀ। ਜਿਹੜੀ ਤੁਸੀਂ ਇਹ ਵੱਟ ਦੇਖ ਰਹੇ ਹੋ, ਇਹ ਕੱਲ੍ਹ ਦਿਖ ਨਹੀਂ ਰਹੀ ਸੀ, ਥੋੜ੍ਹੀ ਜਿਹੀ ਬੋਦੀ ਦਿਸਦੀ ਸੀ, ਬਾਕੀ ਸਾਰੀ ਵੱਟ ਇਹ ਡੁੱਬੀ ਹੋਈ ਸੀ। ਤੇ ਇਹ ਕਹਿ ਲਈਏ ਕਿ ਇਹ ਜਿਹੜੀ ਡਰੇਨ ਹੈ, ਇਹ ਡਰੇਨ ਵੀ ਜੇਕਰ ਬਾਰਿਸ਼ ਜ਼ਿਆਦਾ ਹੁੰਦੀ ਹੈ ਤਾਂ ਇੱਥੇ ਵੀ ਕਿਸਾਨਾਂ ਦੇ ਸਾਹ ਸੁਕਾ ਦਿੰਦੀ ਹੈ ਇਹ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਪੂਰੀ ਫਸਲ ਹੈ ਜਿਹੜੀ 2023 ਦੇ ਵਿੱਚ ਜਿਹੜਾ ਫਲੱਡ ਆਇਆ ਸੀ, ਤਾਂ ਇਸ ਏਰੀਆ ਦੀ ਜਿਹੜੀ ਪੂਰੀ ਫਸਲ ਹੈ ਉਹ ਦੂਰ ਦੂਰ ਤੱਕ ਤੁਸੀਂ ਦੇਖ ਰਹੇ ਹੋ, ਇੱਥੋਂ ਸ਼ਤਰਿਆਣੇ ਤੱਕ ਦੀ ਫਸਲ ਹੈ ਜਿਹੜੀ ਤਬਾਹ ਹੋ ਗਈ ਸੀ।
ਤੇ ਇਸ ਸਾਈਡ ਤੋਂ ਜਿਹੜੀ ਇਹ ਘੱਗਰ ਅੱਗੇ ਤੁਹਾਨੂੰ ਦਿਖਾਵਾਂਗੇ, ਘੱਗਰ ਦੇ ਅਸੀਂ ਨਜ਼ਦੀਕ ਖੜ੍ਹੇ ਹਾਂ। ਤੇ ਘੱਗਰ ਜਿਹੜੀ ਇਹ ਹਰਚੰਦਪੁਰਾ ਤੋਂ ਘੱਗਰ ਦਾ ਬੰਨ੍ਹ ਟੁੱਟਿਆ ਸੀ, ਇਹ ਪੂਰਾ ਏਰੀਆ ਜਿਹੜਾ ਤੁਸੀਂ ਹਰਿਆ ਭਰਿਆ ਦੇਖ ਰਹੇ ਹੋ, ਇਹ ਪੂਰਾ ਏਰੀਆ ਜਿਹੜਾ ਬਰਬਾਦ ਹੋ ਗਿਆ ਸੀ। ਇੱਕ ਡਾਲ ਵੀ ਕਿਤੇ ਝੋਨੇ ਦੀ ਫਸਲ ਦਾ ਨਹੀਂ ਬਚਿਆ ਸੀ। ਤੇ ਇਸ ਟਾਈਮ ਹੁਣ ਬਚਾਅ ਹੈ। ਜਿਹੜੇ ਕੱਲ੍ਹ ਗੱਲਾਂ ਚੱਲ ਰਹੀਆਂ ਸੀ ਕਿ ਸੁਖਨਾ ਝੀਲ ਦੇ ਜਿਹੜੇ 11 ਗੇਟ ਖੋਲ੍ਹੇ ਗਏ ਨੇ, ਉਹਨਾਂ ਗੇਟਾਂ ਬਾਰੇ ਵੀ ਅਸੀਂ ਗੱਲ ਕਰਾਂਗੇ। ਘੱਗਰ ਦੇ ਉੱਤੇ ਜਾ ਕੇ ਘੱਗਰ ਦੀ ਸਥਿਤੀ ਦੇਖਦੇ ਹਾਂ ਕੀ ਹੈ, ਉਹ ਜਾ ਕੇ ਉਹਦੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ ਕਿ ਪਾਣੀ ਹੈ ਜਿਹੜਾ ਪਿੱਛੋਂ ਆਇਆ ਜਾਂ ਨਾ ਆਇਆ, ਕਿੰਨਾ ਆਇਆ।